ਮੇਰਾ ਨਾਮ ਗੁਰਪ੍ਰੀਤ ਸਿੰਘ ਆ ਤੇ ਮੈਂ ਯੂ.ਕੇ. ਜਾਣ ਵਾਸਤੇ ਕਿਸੇ ਏਜੰਟ ਨਾਲ ਗੱਲ ਕੀਤੀ ਸੀ। ਲੀਗਲ ਤਰੀਕੇ ਨਾਲ ਪਹਿਲਾਂ ਮੈਂ ਅਪਲਾਈ ਕਰਦਾ ਰਿਹਾ, ਸਟੱਡੀ ਵੀਜ਼ਾ ਵੀ ਤੇ ਟੂਰਿਸਟ ਵੀਜ਼ਾ ਵੀ, ਤੇ ਜਿਸ ਦੀ ਕਿ ਮੇਰੀ ਗੱਲ ਨਹੀਂ ਬਣੀ ਤੇ ਫਿਰ ਉਹ ਕਹਿਣ ਲੱਗੇ ਕਿ ਆਪਾਂ ਕਿ ਚਲੋ ਦੋ ਨੰਬਰ ਨਾਲ ਆਪਾਂ ਟਰਾਈ ਕਰ ਲੈਂਦੇ ਹਾਂ ਕੋਈ ਸੈਟਿੰਗ ਨਾਲ। ਤੇ ਇਸ ਚੱਕਰ 'ਚ ਮੈਂ ਯੂ.ਕੇ. ਦੇ ਲਾਲਚ 'ਚ ਈਰਾਨ ਚਲ ਗਿਆ ਤੇ ਈਰਾਨ ਉਹਨਾਂ ਮੈਨੂੰ ਕਹਿੰਦੇ ਵੀ ਹੋਟਲ ਦੇ ਵਿੱਚ ਰੁਕਣਾ ਵਾ, ਤੇ ਮੈਂ ਹੋਟਲ ਚਲ ਗਿਆ। ਉੱਥੋਂ ਮੈਨੂੰ ਉਹ ਲੈ ਗਏ ਆ, ਆ ਕੇ ਤੇ ਉਹਨਾਂ ਕੋਈ ਇੱਕ ਰੂਮ 'ਚ ਰੱਖਿਆ। ਫਿਰ ਮੈਨੂੰ ਉਹਨਾਂ ਬੰਨ੍ਹ ਕੇ ਤੇ ਘਰੇ ਫੋਨ ਡਹਿ ਪਏ ਕਰਨ ਕਿ ਵੀ 50 ਲੱਖ ਰੁਪਈਆ ਦਓਗੇ ਤੇ ਫਿਰ ਛੱਡਣਾ ਵਾ, ਮੁੰਡਾ ਤੁਹਾਡੇ ਕਬਜ਼ੇ 'ਚ ਆ। ਤੇ ਬਾਕੀ ਉਹ ਬੰਦੇ ਨੂੰ ਤਾਂ ਮੈਂ ਜਾਣਦਾ ਨਹੀਂ ਜਿਹੜਾ ਫੋਨ ਕਰਦਾ ਰਿਹਾ ਘਰੇ। ਤੇ ਫਿਰ ਚਲੋ ਮੈਨੂੰ ਕੁੱਟਮਾਰ ਕੀਤੀ ਉਹਨਾਂ, ਜਿੱਦਾਂ ਵੀ ਘਰੇ ਪੈਸਿਆਂ ਦੀ ਮੰਗ ਕਰਦੇ ਰਹੇ ਆ। ਫਿਰ ਚਲੋ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਜ਼ੋਰ ਪਾਇਆ ਤੇ ਚਲੋ ਮੈਨੂੰ ਕਹਿਣ ਲੱਗਾ ਕਿ ਮੈਨੂੰ ਅੰਬੈਸੀ 'ਚੋਂ ਫੋਨ ਆ ਰਹੇ ਆ ਤੇ ਨਾਲੇ ਇੱਥੇ ਚਲੋ ਕਾਰਵਾਈ ਤੁਹਾਡੇ ਹੋ ਰਹੀ ਪਰਿਵਾਰ ਵੱਲੋਂ। ਤੇ ਫਿਰ ਮੈਨੂੰ ਉੱਥੇ ਏਅਰਪੋਰਟ ਤੇ ਛੱਡ ਆਇਆ ਤੇ ਉੱਥੋਂ ਚਲੋ ਮੈਂ ਘਰ ਆ ਗਿਆ ਸੇਫਲੀ।
ਕੀ ਹਾਲਾਤ ਕੀ ਸੀ ਉੱਥੇ ਤੁਹਾਡੇ?
ਜੀ, ਹਾਲਾਤ ਇਹੋ ਹੀ ਆ ਕਿ ਮੇਰੇ ਵਰਗੇ ਚਲੋ ਉੱਥੇ ਬਹੁਤ ਫਸੇ ਆ ਹੋਰ ਵੀ, ਤੇ ਹਾਲਾਤ ਤਾਂ ਉੱਥੇ ਬਹੁਤ ਮਾੜੇ ਹੀ ਆ। ਉੱਥੇ ਰਹਿਣਾ ਕਿਹੜਾ ਸੌਖਾ ਜਦੋਂ ਕੁੱਟਮਾਰ ਕਰਦੇ ਦਿਨ ਰਾਤ। ਤੇ ਬਾਕੀ ਚਲੋ ਕਿ ਕੁਛ ਉਹਨਾਂ ਮੈਂ ਘਰ ਆ ਗਿਆ, ਚਲੋ ਮੇਰੇ ਲਈ ਤਾਂ ਇੰਨਾ ਹੀ ਬਹੁਤ ਵਧੀਆ ਵਾ ਕਿ ਜਿੰਨਾ ਮੈਂ ਧੰਨਵਾਦ ਕਰ ਸਕਾਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜਾ ਬਾਹਰ ਵਿਦੇਸ਼ ਦੇ ਸੁਪਨੇ ਵੇਖਦੇ ਜਾਂ
ਮੈਂ ਤਾਂ ਬਸ ਇਹੋ ਹੀ ਕਹਿਣਾ ਚਾਹੁੰਦਾ ਕਿ ਜਾਂ ਤੇ ਜਾਓ ਨਾ, ਤੇ ਜੇ ਜਾਣਾ ਤੇ ਲੀਗਲ ਤਰੀਕੇ ਨਾਲ ਜਾਓ, ਦੋ ਨੰਬਰ ਦੇ ਰਾਹ ਥਾਣੀ ਆਪਾਂ ਨਾ ਜਾਈਏ ਕਿ ਜਿਹੜਾ ਇਦਾਂ ਫਸੀਏ, ਕੋਈ ਹੋਰ ਨਾ ਫਸ ਸਕੇ ਮੇਰੇ ਵਾਂਗੂ।